ਐਮਬੂਲੈਂਸਾਂ ਇੰਨੀਆਂ ਕਿ ਜ਼ਿਆਦੀਆਂ ਹੈਗੀਆਂ ਹੀ ਤੇ ਪਰ ਇੰਨੀਆਂ ਕਿ ਜ਼ਿਆਦੀਆਂ ਲੱਗ ਲੱਤ ਚੱਲ ਗਈਆਂ ਕਿ ਮੁੜ ਕੇ ਐਮਬੂਲੈਂਸ ਨਹੀਂ ਆਈ। ਇਹਨੂੰ ਵੱਧ ਵੱਧ ਜਿਹੜੇ ਪੱਟ ਪਏ ਹੈ ਨਾ ਥੱਲੇ ਹੱਡੀਆਂ ਦੇ ਸੰਦੀਆਂ ਆਂ। ਇੰਨੇ ਨੇ ਜੇ ਮੈਂ ਤਾਂ 100 ਤੋਂ ਉੱਪਰ ਹੈ ਜਿਹੜੇ ਸੀਰੀਅਸ ਹੀ। ਗੋਲੇ ਫਟੇ ਜਾਣਗੇ ਕੈਂਪ 'ਚ। ਤਿੰਨ ਚਾਰ ਇਥੋਂ ਚੋਕਲੇ ਜਾਂਦੇ ਲੋਕਾਂ ਨੇ। ਤਿੰਨ ਚਾਰ ਗੋਲੇ ਇਥੇ ਆਣ ਕੇ ਡਿੱਗੇ ਕੈਂਪ ਦੇ ਵਿੱਚ। ਇੱਥੇ ਬੀਐਸਐਫ ਦੇ ਘਟੋ ਘਟ ਪੰਜ ਛੇ ਸੌ ਜਵਾਨ ਆ ਗਿਆ ਇੱਥੇ ਸਭ ਟਰੈਕਟਰਾਂ ਨੂੰ ਪਾ ਲਿਆ। ਸਰਵ ਮੈਡੀਕਲ ਉਹਨਾਂ ਨੇ ਸਾਰਾ ਤੈਸ਼ ਨਿਸ਼ਕਰਤਾ ਤਾਂ ਹਰਿਆਣੇ ਦੀਆਂ ਫੋਰਸਾਂ ਵੱਲੋਂ ਜਿਹੜੀਆਂ ਸਾਹਮਣੇ ਖੜੀਆਂ ਨੇ ਕਿਸਾਨਾਂ ਨੂੰ ਰੋਕਣ ਦੇ ਲਈ ਉਹਨਾਂ ਵੱਲੋਂ ਐਕਸ਼ਨ ਜਿਹੜਾ ਕੀਤਾ ਗਿਆ ਹੈ ਅਥਰੂ ਗੈਸ ਦੇ ਗੋਲੇ ਲਗਾਤਾਰ ਤੱਕੇ ਗਏ ਤਾਂ ਅੱਗੇ ਆ ਕੇ ਕਿਸਾਨ ਕਹਿੰਦੇ ਨੇ ਇਹ ਵੀ ਪੰਨਗੇ ਤਾਂ ਦੇਖ ਸਕਦੇ ਹੋ 5 ਰਿਵਰਜ਼ ਹਾਰਟ ਐਸੋਸੀਏਸ਼ਨ ਇਹਨਾਂ ਵੱਲੋਂ ਮੈਡੀਕਲ ਕੈਂਪ ਹੈ ਜਿਹੜਾ ਜਦੋਂ ਦਾ ਕਿਸਾਨ ਅੰਦੋਲਨ ਲੱਗੇ ਆ ਉਦੋਂ ਦਾ ਲਾਇਆ ਹੋਇਆ ਤਾਂ ਗੱਡੀ ਦਾ ਹਾਲ ਦੇਖ ਸਕਦੇ ਹੋ ਮੈਡੀਕਲ ਕੈਂਪ ਲਾਉਣ ਜਿਹੜੀ ਜਥੇਬੰਦੀ ਆਈ ਹੈ ਜਿਹੜੀ ਐਸੋਸੀਏਸ਼ਨ ਆਈ ਹੈ ਤਾਂ ਬਾਈ ਜੀ ਸਾਡੇ ਨਾਲ ਨੇ ਤਾਂ ਬਾਈ ਜੀ ਲਗਾਤਾਰ ਤੁਸੀਂ ਸੇਵਾ ਕਰ ਰਹੇ ਸੀ ਇੱਥੇ ਤਾਂ ਇਹ ਇੱਕਦੋਂ ਹੋਇਆ ਇਹ ਇਹ ਹੁਣ ਤੋਂ ਅੱਧਾ ਘੰਟਾ ਪਹਿਲਾਂ ਆਇਆ ਵਾ ਅੱਧਾ ਘੰਟਾ ਪਹਿਲਾਂ ਆਇਆ ਹਾਂ ਇੱਥੇ ਬੀਐਸਐਫ ਦੇ ਘਟੋ ਘਟ 5-600 ਜਵਾਨ ਆ ਗਿਆ ਇੱਥੇ ਸਭ ਟਰੈਕਟਰਾਂ ਨੂੰ ਭੰਨ ਗਏ ਇੱਥੇ ਵੀ ਆਪਣੇ ਇਹਨਾਂ ਜਦੋਂ ਟੀਅਰ ਗੈਸ਼ ਛੱਡੰਦਾ ਸੀ ਤੇ ਇੱਥੇ ਆਪਣੇ ਕਿਸਾਨਾਂ ਦੇ ਕਾਫੀਆਂ ਦੇ ਸੱਟਾਂ ਲੱਗੀਆਂ ਤੇ ਟਰਾਲੀਆਂ 'ਚ ਕੋਈ ਬਜ਼ੁਰਗ ਹੀ ਜਿਹੜੇ ਉਹਨਾਂ ਨੂੰ ਮਤਲਬ ਟਰਾਲੀਆਂ ਦੇ ਵਿੱਚ ਹੀ ਉਹਨਾਂ ਦੇ ਜਾ ਕੇ ਨਾ ਹੋ ਗਿਆ ਤੇ ਫਿਰ ਟਰਾਲੀਆਂ ਦੇ ਵਿੱਚ ਹੀ ਆਪਣੇ ਜਿਹੜੇ ਅ ਅਸੀਂ ਜਾ ਕੇ ਉਹਨਾਂ ਦਾ ਟ੍ਰੀਟਮੈਂਟ ਕਰਨਾ ਹੈ ਕਾਫੀ ਉਹਨਾਂ ਦੇ ਨਾ ਇੰਜਰੀਜ਼ ਹੋ ਗਈ ਸੀ ਉਹ ਮੁੰਡੇ ਆਪਣੇ ਦੋ ਹੀ ਇੱਥੇ ਜਿਹੜੀ ਵੀ ਕਰਦੇ ਤੇ ਉਹ ਜਦੋਂ ਆਈ ਬੀਐਸਐਫ ਦੇ ਜਵਾਨ ਆਏ ਉਹਨਾਂ ਨੇ ਆਣ ਕੇ ਗੱਡੀ ਦੇ ਹੱਲਾ ਬੋਲਤਾ ਫਿਰ ਆਪਣੇ ਮੈਡੀਕਲ ਤੇ ਬੋਲਤਾ ਉਹ ਸਾਰੀ ਮੈਡੀਕਲ ਜਿੰਨੀ ਉਹ ਸਾਰੀ ਖਿਲਰੀ ਆਣ ਕੇ ਥੱਲੇ ਖਿਲਰੀ ਚੁਕੀ ਆ ਆ ਕੇ ਜਿਵੇਂ ਪਹਿਲਾਂ ਅੱਗੇ ਟਰੈਕਟਰ ਨੇ ਜਿਹੜੇ ਉਹਨਾਂ ਦਾ ਉਹ ਤੇ ਮੈਂ ਹੁਣ ਵੇਖਿਆ ਨਹੀਂ ਕਿਉਂ ਮਾਪਾਂ ਦੀ ਇੱਥੇ ਪਿੱਛੇ ਸਾਰੇ ਪੰਨੇ ਗਏ ਨੇ ਅੱਛਾ ਅੱਛਾ ਤੇ ਆ ਇੱਥੋਂ ਤੱਕ ਆਪਣੀ ਸਾਰਾ ਮੈਡੀਕਲ ਉਹਨਾਂ ਨੇ ਸਾਰਾ ਟੈਸ਼ ਨੈਸ਼ ਕਰਤਾ ਆ ਇਧਰ ਦਿਖਾ ਦੋ ਵਤਨ ਆ ਲਾਈਟਾਂ ਦੇਖ ਸਕਦੇ ਹੋ ਜਿੱਥੇ ਜ਼ੋਰ ਲੱਗਿਆ ਜਿਵੇਂ ਜ਼ੋਰ ਲੱਗਿਆ ਆ ਬੰਪਰ ਸ਼ੀਸ਼ਾ ਇਦਰੋਂ ਵੀ ਲਾਈਟਾਂ ਦੇਖ ਸਕਦੇ ਹਾਂ ਆ ਵੀ ਲਾਈਟਾਂ ਸਾਰੀ ਪੰਨ ਹਾਂ ਹਾਂ ਆਪਾਂ ਦੇ ਅੱਗੇ ਵੀ ਦਿਖਾਵਾਂਗੇ ਕੈਂਪ ਹਾਂਜੀ ਹਾਂ ਕੈਂਪ ਵੀ ਦੇਖ ਲਈਏ ਤਾਂ ਕੈਂਪ ਦੇਖ ਸਕਦੇ ਹਾਂ ਆ ਇਸ ਤਰੀਕੇ ਦਾ ਮਾਹੌਲ ਹੈ ਇਹ ਮੈਡੀਕਲ ਕੈਂਪ ਲਾਉਣ ਲਈ ਆਈ ਜਿਹੜੀ ਟੀਮ ਹੈ ਇਹ ਉਹਨਾਂ ਦੀ ਗੱਡੀ ਹੈ ਤਾਂ ਦੇਖ ਸਕਦੇ ਹਾਂ ਇਸ ਤਰੀਕੇ ਦਾ ਮਾਹੌਲ ਸਿਰਜ ਆ ਗਿਆ ਤਾਂ ਕਿਸਾਨਾਂ ਨਾਲ ਮੀਟਿੰਗ ਵੀ ਚੱਲ ਰਹੀ ਸੀ ਕਿ ਸ਼ਾਂਤ ਮੇਂ ਰਹਿਣਾ ਪਰ ਅੱਗੇ ਉਹ ਦੇਖ ਸਕਦੇ ਹਾਂ ਤੁਸੀਂ ਕਿਸ ਤਰੀਕੇ ਦਾ ਮਾਹੌਲ ਇੱਧਰ ਡਾਕਟਰ ਸਵਾਮਾਨ ਸਿੰਘ ਉਹਨਾਂ ਦੀ ਇਹ ਐਸੋਸੀਏਸ਼ਨ ਹੈ ਕਿਰਤ ਕਰੋ ਨਾਮ ਜਪੋ ਵੰਡ ਛਕੋ ਸਲੋਗਨ ਆ ਜਿਹੜਾ ਉਹ ਵੀ ਲਿਖਿਆ ਗਿਆ ਇੱਥੇ ਜਿਹੜਾ ਉਪਦੇਸ਼ ਆ ਗੁਰੂ ਸਾਹਿਬ ਦਾ ਪਰ ਗੱਡੀ ਆ ਜਿਹੜੀ ਟੋਟਲ ਡੈਮੇਜ ਕਰ ਦਿੱਤੀ ਗਈ ਆ ਤਾਂ ਅੱਗੇ ਆ ਜਿਹੜਾ ਹਾਂਜੀ ਫ੍ਰੀ ਮੈਡੀਕਲ ਕੈਂਪ ਆ ਇੱਧਰ ਵੀ ਦਿਖਾ ਦਿਓ ਇੱਕ ਵਾਰ ਇੱਕ ਵਾਰ ਦਿਖਾ ਦਈਏ ਫ੍ਰੀ ਮੈਡੀਕਲ ਕੈਂਪ ਆ ਜਿਹੜਾ ਲਗਾਤਾਰ ਇੱਥੇ ਕਈ ਦਿਨਾਂ ਤੋਂ ਸੇਵਾ ਜਿਹੜੀ ਕਰ ਰਹੇ ਨੇ ਡਾਕਟਰ ਸੁਆਮਨ ਸਿੰਘ ਉਹਨਾਂ ਦੀ ਇਹ ਜਥੇਬੰਦੀ ਹੈ ਤਾਂ ਮੋਟਰਸਾਈਕਲ ਦੇਖੋਗੇ ਭਈ ਸਾਰੇ ਕੰਮ ਖਰਾਬ ਮੋਟਰਸਾਈਕਲ ਦਾ ਕਿਸ ਤਰੀਕੇ ਦਾ ਜਿਹੜਾ ਕੀਤਾ ਗਿਆ ਲੋਕ ਵੀ ਬਾਈ ਕਹਿੰਦੇ ਖਰਾਬ ਕਰਤਾ ਆਹ ਪੰਦ ਦਿੱਤਾ ਗਿਆ ਇੱਥੋਂ ਵੀ ਤੋੜਿਆ ਗਿਆ ਸਾਰੇ ਟਰੈਕਟਰ ਖੜੇ ਸਾਰੀਆਂ ਗੱਡੀਆਂ ਖੜੀਆਂ ਸੀ ਜਿੰਨੇ ਵੀ ਵੀਹਿਕਲ ਖੜੇ ਸੀ ਤਾਂ ਇੱਧਰ ਇਸ ਤਰੀਕੇ ਦਾ ਮਾਹੌਲ ਸਿਰਜਣ ਦੀ ਜਿਹੜੀ ਕੋਸ਼ਿਸ਼ ਹੈ ਇਸ ਉੱਧੇ ਕਰ ਗਿਆ ਖਨੌਰੀ ਬਾਰਡਰ ਤੇ ਕੀਤੀ ਗਈ ਤਾਂ ਇੱਧਰ ਦੇਖ ਸਕਦੇ ਹੋ ਤੁਸੀਂ ਵਾਟਰ ਟੈਂਕ ਲੈ ਗਿਆ ਵਾਟਰ ਟੈਂਕ ਵੀ ਬਾਈ ਕਹਿੰਦੇ ਲੈ ਗਏ ਖਿੱਚ ਕੇ ਉੱਧਰ ਤਾਂ ਦੇਖ ਸਕਦੇ ਹੋ ਇਹ ਕੈਂਪ ਸੀ ਕੈਂਪ ਚ ਗੋਲੇ ਫਟੇ ਜਾਣਗੇ ਕੈਂਪ ਚ ਤਿੰਨ ਚਾਰ ਇੱਥੋਂ ਕੁ ਚੋਕਲੇ ਜਾਂਦੇ ਲੋਕਾਂ ਨੇ ਤਿੰਨ ਚਾਰ ਗੋਲੇ ਇੱਥੇ ਆਣ ਕੇ ਡਿੱਗੇ ਕੈਂਪ ਦੇ ਵਿੱਚ ਤੇ ਫਿਰ ਬਾਅਦ ਚੋਖੋ ਦੀ ਆ ਗਿਆ ਉਹਨਾਂ ਆਣ ਕੇ ਫਿਰ ਸਾਰਾ ਇਹ ਖਲਾਰਤਾ ਟੇਬਲ ਟੂਬਲ ਸਾਚਾ ਕੇ ਤੁਸੀਂ ਇੱਥੇ ਸੀਗੇ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਜਦੋਂ ਬਜ਼ੁਰਗੀ ਨਾ ਵਿਚਾਰੇ ਟਰਾਲੀਆਂ ਜੋ ਭਜਦੇ ਸੱਕਦੇ ਨਹੀਂ ਆंसू ਦੇ ਦਿਨ ਉਹਨਾਂ ਦਾ ਸਾਥ ਕਰ ਮਤਲਬ ਬੰਦ ਹੋ ਗਈ ਉਹਨਾਂ ਨੂੰ ਜਾ ਕੇ ਟਰਾਲੀਆਂ ਜਾਂਪਾ ਟਰੀਟਮੈਂਟ ਕਰਨਾ ਸੱਟਾਂ ਲੱਗੀਆਂ ਦੋ ਮੁੰਡੇ ਆਪਣੇ ਇੱਥੇ ਉਹਨਾਂ ਨੂੰ ਵੀ ਡਾਂਗਾ ਮਾਰ ਕੇ ਉਹਨਾਂ ਪਹਜਾਤਾ ਵਿਚਾਰਿਆਂ ਨੂੰ ਤਾਂ ਦੇਖ ਸਕਦੇ ਹਾਂ ਇਹ ਦਵਾਈਆਂ ਸਿਗੀਆਂ ਇੱਥੇ ਬਾਈ ਕਹਿੰਦੇ ਸਾਰਾ ਖਲਾਗੇ ਸੀ ਬਾਈ ਖੰਡਾ ਗਈ ਸਾਰਾ ਖਿਲਰ ਗਿਆ ਸਾਰਾ ਖਿਲ ਰਿਹਾ ਪਿਆ ਹਿਆਣ ਕੇ ਚੁੱਕਿਆ ਫੇਰ ਆਪਾਂ ਆ ਕੇ ਚੁੱਕਿਆ ਤਾਂ ਦੇਖ ਸਕਦੇ ਹਾਂ ਬਾਈ ਕਹਿੰਦੇ ਸਾਰਾ ਖਲਾਰ ਕੇ ਉਹਨਾਂ ਦਾ ਟਰੀਟਮੈਂਟ ਕੀਤਾ ਨਾ ਫੇਰ ਆਣ ਕੇ ਤਾਂ ਕਿੰਨੇ ਬੰਦਿਆਂ ਦਾ ਟ੍ਰੀਟਮੈਂਟ ਕਰ ਚੁੱਕੇ ਹੁਣ ਤੱਕ ਅੱਜ-ਅੱਜ ਅਣਗਿਣਤ ਆਪਾਂ ਨਾ ਮੈਂ ਤੁਹਾਨੂੰ ਦੱਸਣ ਦਿਆਂਵਾ ਵੀ ਜਦੋਂ ਦਾ ਸਵੇਰ ਦਾ ਚੱਲਣ ਦਿਆ ਨਾ ਇਹ ਕੰਮ ਤੇ ਆਪਣਾ 500 ਮੀਟਰ ਦੂਰ ਆ ਉਤੋਂ ਆਪਣੇ ਤੋਂ ਪਰ ਆਮ ਦੂਜੇ ਮੈਡੀਕਲਾਂ ਤੋਂ ਆਪਣਾ ਥੋੜੇ ਜਿਹਾ ਅੱਗੇ ਆ ਤੇ ਇਹਦੇ ਵਿੱਚ ਜਿਹੜਾ ਵੀ ਪੇਸ਼ੈਂਟ ਆਉਂਦਾ ਆਪਣੇ ਕੋਲ ਆਉਂਦਾ ਹੈ ਬਹੁਤ ਜ਼ਿਆਦੀਆਂ ਘਟੂ ਘਟ ਨਾ ਇਹਨੂੰ ਵੱਧ ਵੱਧ ਜਿਹੜੇ ਪੱਟ ਪਏ ਆ ਨਾ ਥੱਲੇ ਹੱਡੀਆਂ ਦਿਸਣਦੀਆਂ ਆਂ ਏਨੇ ਏਨੇ ਜੇ ਮਤਲਬ 100 ਤੋਂ ਉੱਪਰ ਆ ਜਿਹੜੇ ਸੀਰੀਅਸ ਹੀ ਤੇ ਜਿਹੜੇ ਨਿੱਕੇ ਮੋਟੇ ਆਮ ਸੱਟਾਂ ਰਗੜਾਂ ਜਾਂ ਉਹ ਤੇ ਪਤਾ ਉਹ ਕੋਸ਼ਿਸ਼ ਆ ਚੱਲਦੀ ਇਤੋਂ ਮੇਰੇ ਕੋਲੋਂ ਤੇ ਉਹਨੂੰ ਆਪਾਂ ਐਂਬੂਲੈਂਸ ਦੇ ਵਿੱਚ ਉਹ ਸਭ ਤੋਂ ਮੰਡੀ ਵੇਖੋ ਕੀ ਗੱਲ ਬਣੀ ਵੀ ਐਂਬੂਲੈਂਸਾਂ ਇੰਨੀਆਂ ਕਿ ਜਿਆਦੀਆਂ ਹੈਗੀਆਂ ਹੀ ਤੇ ਪਰ ਇੰਨੀਆਂ ਕਿ ਜਿਆਦੀਆਂ ਲੱਦ ਲੱਦ ਕੇ ਚਲ ਗਈਆਂ ਹੈ ਕਿ ਮੁਰਕ ਐਂਬੂਲੈਂਸ ਨਹੀਂ ਆ ਕਿਤੇ ਮੇਰੇ ਮਨ ਚ ਆ ਮੈਂ ਵੀ ਜਿਹੜੇ ਇਹਦੇ ਜ ਦੋ ਸਾਹ ਹੈਗੇ ਆ ਮੈਂ ਇਹਨੂੰ ਇੱਥੋਂ ਚੁੱਕਿਆ ਆਪਣੇ ਹੱਥਾਂ ਦੇ ਹੀ ਸੰਤੋੜ ਭੱਜ ਗਿਆ ਮੈਂ ਲੈ ਗਿਆ ਉਹ ਬੋਰਡ ਤੱਕ ਮੈਂ ਲੈ ਕੇ ਗਿਆ ਉਹਨੂੰ ਭੱਜ ਕੇ ਉੱਥੋਂ ਅੱਗੋਂ ਫਿਰ ਐਂਬੂਲੈਂਸ ਆਈ ਉਹਦੇ ਵਿੱਚ ਪਾ ਕੇ ਫਿਰ ਉਹਨੂੰ ਆਕਸੀਜਨ ਲਾ ਕੇ ਭੇਜਤਾ ਵਾ ਪਰ ਹੁਣ ਆਪਣਾ ਕਹੀ ਨਾ ਇੱਥੋਂ ਲਿੰਕ ਨਹੀਂ ਹੁੰਦਿਆ ਵੀ ਉਹ ਉਹਨੂੰ ਕੀ ਹੋਇਆ ਜਾਂ ਕੀ ਪਰ ਜਿਹੜਾ ਮੈਨੂੰ ਲੱਗਦਾ ਤਾਂ ਦੇਖ ਸਕਦੇ ਹੋ ਤੁਸੀਂ ਮੈਡੀਕਲ ਕੈਂਪ ਲਾਇਆ ਹੋਇਆ ਸੀ ਇਹਨਾਂ ਵੱਲੋਂ ਤੇ ਸਾਰਾ ਖਿਲਾਰ ਕੇ ਸੀ ਕਹਿੰਦੇ ਆ ਕੇ ਸਾਰਾ ਹੁਣ ਦੁਵਾਰ ਤੇ ਇਹਨਾਂ ਨੇ ਜਿਹੜਾ ਇੱਥੇ ਆ ਕੇ ਇਕੱਠਾ ਕੀਤਾ ਸਮਾਨ ਤਾਂ ਕਿਤੇ ਨਾ ਕਿਤੇ ਸੋਚਣ ਦੀ ਲੋੜ ਆ ਸਾਨੂੰ ਇਹ ਮੈਡੀਕਲ ਕੈਂਪ ਲੈ ਕੇ ਆਏ ਸੀ ਇੱਥੇ ਇਹ ਤਾਂ ਕੋਈ ਪ੍ਰੋਟੈਸਟ ਨਹੀਂ ਸੀ ਕਰ ਰਹੇ ਪ੍ਰੋਟੈਸਟ ਕਿਸਾਨ ਕਰ ਰਹੇ ਸੀ ਪਰ ਇਹਨਾਂ ਦੀ ਗੱਡੀ ਹੈ ਜਿਹੜੀ ਗੱਡੀ ਵੀ ਭੰਨ ਦਿੱਤੀ ਗਈ ਹੈ ਦਵਾਈਆਂ ਸੀਗੀਆਂ ਜਿਹੜੀਆਂ ਦਵਾਈਆਂ ਵੀ ਖਿਲਾਰ ਦਿੱਤੀਆਂ ਗਈਆਂ ਨੇ ਤਾਂ ਲੋੜ ਹੈ ਕਿਤੇ ਨਾ ਕਿਤੇ ਸੋਚਣ ਦੀ ਅਸੀਂ ਆਜ਼ਾਦ ਦੇਸ਼ ਦੇ ਵਾਸੀ ਆਂ ਅਸੀਂ ਲੋਕਤੰਤਰ ਹੋਣ ਦਾ ਦਾਵਾ ਕਰਦੇ ਹਾਂ ਤਾਂ ਕੀ ਇਹ ਲੋਕਤੰਤਰ ਦੀਆਂ ਤਸਵੀਰਾਂ ਨੇ ਸਾਡੇ ਲੀਡਰਾਂ ਨੂੰ ਸੋਚਣ ਦੀ ਲੋੜ ਹੈ ਸਾਡੇ ਹਰ ਇੱਕ ਨਾਗਰਿਕ ਨੂੰ ਸੋਚਣ ਦੀ ਲੋੜ ਹੈ ਜਿਹੜੇ ਲੋਕਤੰਤਰ ਦੇ ਹਮਾਇਤੀ ਨਹੀਂ ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜੀਵ ਸਿੰਘ ਪ੍ਰੋ ਪੰਜਾਬ ਟੀਵੀ ਖਨੌੜਾ